ਲਓ ਜੀ, ਦੇਖੀਏ ਨਰਸਰੀ 'ਚ ਕੋਈ ਫਲਦਾਰ ਬੂਟਾ। ਆਇਓ ਬਾਈ, ਹੈਗੇ ਕੋਈ ਫਲਦਾਰ ਜਾਂ ਫੁੱਲਾਂ ਵਾਲੇ ਵਧੀਆ ਦੇਖਦੇ ਆ ਕੋਈ ਬੂਟੇ। ਬਈ ਫਲਦਾਰ ਹੈ ਕੋਈ? ਹੈ ਜੀ? ਦਿਖਾਓ ਯਾਰ, ਅਸੀਂ ਤਾਂ ਬਹੁਤ ਵਾਰੀ ਮੱਥ ਕੇ ਲੰਘ ਗਏ, ਮੈਂ ਕਿਹਾ ਯਾਰ ਕਿਤੇ ਖੜੇ ਨਹੀਂ ਕਿਤੇ। ਭੇਜ ਫਿਰ। ਦੇਖੋ ਕਿੰਨਾ ਹਨਾ ਜੁਗਾੜ ਵਧੀਆ ਬਣਿਆਗਾ।
ਸੱਪ ਵਾਲੇ ਹੁੰਦੇ ਇਹਨਾਂ ਦੇ।
ਸੱਪ ਤਾਂ ਫਿਰ ਹਰਿਆਲੀ ਆ, ਸਾਰਾ ਠੰਡਾ ਥਾਂ ਰਹਿੰਦਾ ਇਹ ਰਹਿੰਦਾ।
ਤੇ ਬੰਦਾ ਰੱਲੇ ਸਾਰਾ ਖਾਦਾ ਪਿਆ।
ਕਾਹਨੇ ਕਿਹਨੇ ਬੰਦਾ?
ਸੱਪਾਂ ਨੇ। ਹਾਂ, ਪੁੱਛ ਮਾਂ ਤੋਂ।
ਤੂੰ ਮਾੜਾ ਸਾਈਡ ਤੇ ਹੋ ਇੱਧਰ ਪਿੱਛੇ। ਦੇਖੋ
ਸੱਤ ਅੱਠ ਲੜੇ ਪਏ ਨੇ।
ਕੀ ਹਾਲ ਹੈ ਬਾਈ ਜੀ?
ਠੀਕ ਹੈ ਜੀ।
ਕੋਈ ਫਲਦਾਰ ਲੈਣੇ ਆ ਜੀ, ਅ ਕਿੰਨੂ ਕੋਈ ਵਧੀਆ ਕੁਆਲਿਟੀ ਦਾ ਤੇ ਇੱਕ ਨਿੰਬੂ ਵਧੀਆ ਕੋਈ ਜਿਹੜਾ ਲੱਗੇ ਯਾਰ, ਮੈਂ ਲਾਇਆ ਨਾ ਚੱਲਿਆ ਨਹੀਂ ਜਦੋਂ।
ਕਿੰਨੂੰ ਮਿਲੂ? ਤੁਸੀਂ ਆਹ ਲਾ ਕੇ ਦੇਖੋ।
ਤੇ ਇੱਕ ਮੈਂ ਕੀ ਲੈਣਾ, ਕਿੰਨੂ ਤੇ ਨਿੰਬੂ ਤੇ ਹੋਰ ਕੀ ਅਨਾਰ ਜਿਹੜਾ ਵਧੀਆ ਹੋਵੇ ਯਾਰ। ਸਾਡੇ ਚਿੱਟੇ ਦਾਣੇ ਵਾਲੇ ਆ, ਉਹਦਾ ਕੋਈ ਹੱਲ ਬਾਈ?
ਲਾਲ ਵਾਲੇ ਦੇ ਦਿੰਦੇ ਸੁਰਖਾਂ ਵਾਲੇ। ਜਿਹੜਾ ਚਿੱਟਾ ਉਹਦਾ ਚਿੱਟਾ ਹੀ ਰਹੂ ਜੀ।
ਉਹਦਾ ਸਾਈਜ਼ ਕਿੱਡਾ ਕੁ ਵੱਡਾ ਹੋਊਗਾ?
ਵੱਡਾ ਹੋਊ ਜਿਹੜਾ ਆਉਂਦਾ ਮਾਰਕੀਟ।
ਨਹੀਂ, ਇੱਕ ਸਾਈਜ਼ ਲਾਲ ਕਾਲਿਆਂ ਲਾਲ ਵਾਲਾ ਵੀ ਛੋਟੇ ਸਾਈਜ਼ ਦਾ ਹੁੰਦਾ।
ਵੱਡੇ ਵੱਡਾ ਦਵਾਂਗੇ।
ਠੀਕ ਹੈ ਠੀਕ ਹੈ, ਵੱਡੇ ਵਾਲਾ ਦਿਓ।
ਹੁੰਦਾ ਵੱਡਾ, ਛੋਟੇ ਵਾਲਾ ਵੀ ਹੈਗਾ, ਵੱਡੇ ਵਾਲਾ ਵੀ।
ਅਸੀਂ ਤਾਂ ਆਏ ਵੀ ਜਮਾ ਮਾਨਸਾ ਤੋਂ ਆ ਯਾਰ।
ਜਿਹੜੇ ਖੁਸ਼ ਹੋ
ਲੈ ਦਿਖਾਉਂਦਾ ਬਾਈ ਆਪਾਂ ਨੂੰ ਵਧੀਆ ਫਲਦਾਰ ਬੂਝੇ। ਨਿੰਬੂ ਵੀ ਉਹ ਦੇ ਜਿਹੜਾ ਛੋਟੇ ਨੂੰ ਲੱਗਣ ਲੱਗ ਜਾਣ।
ਲਓ, ਆ ਲਓ।
ਇਹ ਕਿੰਨੂ ਆ ਜੀ?
ਕਿੰਨਾ?
ਹਾਂ,
ਬੂਟਾ ਲੈਣਾ ਹਨਾ ਜਿਹੜੇ ਦੀ ਗਾਰੰਟੀ।
ਨਿੰਬੂ ਜਿਹੜੇ ਹਰ ਵਕਤ ਹੀ ਲੱਗੀ ਜਾਂਦੇ ਹੁੰਦੇ ਉਹ ਆ ਕਿ ਇਹ ਕੇਰੇ ਲੱਗਦੇ ਸਾਲ ਚ?
ਹਰ ਵਕਤ ਲੱਗੀ ਜਾਣਗੇ, ਦੇਖੋ।
ਕੀ ਰੇਟ ਊਟਾ ਬਾਈ ਇਹਦਾ?
ਇਹ ਦੋ ਸੌ ਰੁਪਏ ਬੂਟਾ ਜੀ, ਇਹ ਵੀ ਦੋ ਸੌ ਦਾ।
ਹਾਂ, ਸਹੀ ਸਹੀ ਲਾਓ ਯਾਰ, ਐ ਨਾ।
ਜਿਹੜਾ ਅਨਾਰ ਹੈ ਉਹ ਫਿਰ ਮਿਲੂਗਾ ਸਾਢੇ ਤਿੰਨ ਸੌ ਦਾ ਜੀ, ਜਿਹੜਾ ਮੋਟੇ ਵਾਲਾ।
ਅਨਾਰ।
ਜਿਹੜਾ ਛੋਟਾ ਲੈਣਾ ਉਹ ਡੇਢ ਸੌ ਦਾ।
ਅੱਛਾ, ਕਿੰਨੂ ਦੇ ਨਾ ਨਾ ਹੋ ਗਿਆ, ਹਲੋ ਨਿੰਬੂ ਹੋ ਗਿਆ, ਹੋਰ ਕੀ ਲੈਣਾ?
ਕਿੰਨੂ ਤਾਂ ਕੀ ਕਰਨਾ ਆਪਾਂ?
ਕਿੰਨੂ ਲੈ ਕੇ ਲਾਉਣਾ ਹੈ ਕਿਉਂ
ਕਿੰਨੂ ਰਹਿਣ ਦੇ।
ਕਿੰਨੂ ਤਾਂ ਊਂ ਹੀ ਲੈ ਮਿਲ ਜਾਂਦੇ ਹੁੰਦੇ ਨੇ।
ਇੱਕ ਤਾਂ ਨਿੰਬੂ ਦੇ ਦੇ ਬਾਈ, ਇੱਕ ਅਨਾਰ ਦੇ ਦੇ।
ਨਹੀਂ?
ਇੱਕ ਨਿੰਬੂ ਇੱਕ ਅਨਾਰ।
ਕਿੰਨੂ ਵੀ ਵਧੀਆ ਲਾ ਦਿਆਂਗੇ ਅੰਦਰ ਕਿੰਟ ਕੱਢ ਕੇ,
ਇਹਨੂੰ ਤਾਂ ਵਧੀਆ ਚੀਜ਼ ਆ, ਬਹੁਤ ਲੱਗਦਾ ਆਪਣਾ ਫਲ, ਪੂਰਾ ਫਲ ਲੱਗਦਾ।
ਪਿੱਪਲ ਦੇ ਉਰਲੇ ਪਾਸੇ ਕਿੰਨੂ ਲਾ ਦਿਆਂਗੇ ਨਾਲ ਇੱਟ ਕੱਢ ਕੇ ਯਾਰ।
ਮੌਸਮੀ ਲਾਣੀ, ਮੌਸਮੀ ਲਾ ਲਓ।
ਮਸੰਮੀ ਤਾਂ ਨਹੀਂ ਨਾ, ਇਹ ਕਿੰਨੂ ਠੀਕ ਹੈ। ਕਿੰਨੂ ਤਾਂ ਮੈਂ ਦੇਖਿਆ ਆਪਣੇ ਪਿੰਡ ਪੰਡਤਾਂ ਦੇ ਉਹ ਕੋਠੇ ਦੇ ਨਾਲ ਚੜਿਆ ਪਿਆ ਉੱਚਾ, ਪਰ ਭਰਿਆ ਕੁਆਂਟਲ ਦੇ ਹਿਸਾਬ ਨਾਲ ਕਿੰਨੂ ਲੱਗੇ ਹੋਤੇ।
ਕਿੰਨੂ ਤਾਂ ਬਹੁਤ ਬਹੁਤ। ਬਸ ਇਹਨਾਂ ਦਾ ਆਹ ਧਿਆਨ ਰੱਖਣਾ, ਥੱਲੇ ਜੜ ਤੋਂ ਨਾ ਥੱਲੇ ਨਾ ਫੁੱਟੇ, ਇਹ ਤੋਂ ਆਹ ਜੋੜ ਤੋਂ ਥੱਲੇ ਨਾ ਫੁੱਟਣ ਦਿਓ, ਫਿਰ ਬੂਟਾ ਖਰਾਬ ਹੋ ਜਾਂਦਾ, ਫਿਰ ਉਹ ਗਲਗਲ ਬਣ ਜਾਂਦੀ ਆ।
ਅੱਛਾ, ਫੁੱਟੇ ਨਾ ਥੱਲਿਓ, ਜੇ ਫੁੱਟ ਜੇ ਫੇਰ? ਹਾਂ, ਇਹ ਸਾਡੇ ਪਹਿਲਾਂ ਦੱਸ ਕੇ ਗਿਆ, ਕਹਿੰਦਾ ਗਲ ਗਲ
ਇਹ ਜ਼ਰੂਰੀ ਹੈ।
ਸਾਡੇ ਲੱਗਿਆ ਹੋਇਆ ਬਾਈ ਪਹਿਲਾਂ, ਉਹਦੇ ਗਲ ਗਲੀ
ਬਣੀ ਪਈ ਆ ਉਹ।
ਹਾਂਜੀ ਹਾਂਜੀ, ਉਹ ਥੱਲੇ ਜੇ ਨਿਕਲਿਆ ਨਾ, ਉਹ ਇੱਕੋ ਦਮ ਟਾਹਣੀ ਨਿਕਲੂ ਵੱਡੀ,
ਬਣ ਗਈ, ਉਹ ਲਾਇਆ ਤਾਂ ਕਿੰਨੂ ਸੀ।
ਹਾਂ,
ਉਹ ਨਹੀਂ ਆਪਾਂ ਰੱਖਣੀ, ਉਹ ਕੱਟ ਦੇਣੀ ਆ।
ਅੱਛਾ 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 ਅੱਛਾ, ਇਹੀ ਰੱਖਣੀ ਆ ਇਕੱਲੀ।
ਹਾਂ, ਬਸ ਆਹੀ ਟਾਹਣੀ।
ਇਹਦੀ ਵਧੀਆ ਜਿਹੀ ਹੋਰ ਕੁਆਲਿਟੀ ਕੱਢਦੇ ਕੋਈ ਯਾਰ, ਮਾੜਾ ਬੂਝਾ ਸਾਫ਼ ਜਿਹਾ ਸਾਫ਼ ਜਿਹਾ ਕੱਢਦੇ ਫਿਰ।
ਬਹੁਤ ਵਧੀਆ ਬੂਟਾ ਦੇਖੋ, ਬਹੁਤ ਬਹੁਤ ਵਧੀਆ ਬੂਟਾ।
ਉਹ ਮੈਂ ਛੋਟਾ ਕੱਢਦੇ ਸਾਈਜ਼ ਦਾ, ਗੱਡੀ ਟਿਕ ਜਿਹੜਾ ਵੱਡਾ। ਇਹਦਾ ਸਾਈਜ਼ ਕਿੱਡਾ ਕਿਆ ਵੱਡਾ ਕਿੰਨੂ ਦਾ?
ਬੂਟਾ ਕਿੰਨੂੰ ਆ ਜੀ? ਲਓ ਆਹ ਦੇਖ ਲਓ।
ਇਹ ਟਾਈਮ ਹੁਣ ਲੱਗਣ ਦਾ ਟਾਈਮ ਹੈ ਤਾਂ।
ਹਾਂਜੀ ਹਾਂ, ਦੇਖੋ ਕਟਾਰਾ ਪੈ ਰਿਹਾ।
ਹੂੰ, ਦੇਖ ਫਿਰ ਇੱਕ ਨਿੰਬੂ ਇਹੀ ਵਧੀਆ ਹੈਗਾ
ਨਿੰਬੂ
ਕਿ ਇਹਦਾ ਤਾਂ ਛੋਟਾ ਸੇ ਨਿੰਬੂ ਕਿ ਵੱਡਾ ਇਹ?
ਜਿਹੜਾ ਮਾਰਕੀਟ ਚ ਆਉਂਦਾ ਸਕੰਜਵੀ ਵਾਲਾ।
ਇਹ ਬਾਰਾਂ ਮਾਸੀ ਨੇ ਇਹ ਤਾਂ।
ਹਾਂ, ਉਹੀ ਉਹੀ ਠੀਕ ਆ ਫਿਰ।
ਹਾਂ ਹਾਂ
ਚੱਕ ਬੱਬੂ ਫਿਰ ਦੋਨੇ।
ਕਿੰਨੂ ਦੇਖੋ ਆ ਲੰਮਾ
ਬਾਈ ਚੱਕੂ ਮੈਂ।
ਕਿਹੜਾ ਵਧੀਆ ਤੂੰ ਦੱਸ।
ਕੋਈ ਵਧੀਆ ਜਿਹੜਾ ਮਰਜ਼ੀ ਲਓ।
ਇੱਧਰਲੇ ਲੈ ਲਾ ਫਿਰ ਆਹ, ਇਹ ਵੱਧ ਵਧੀਆ ਫੁੱਟਿਆ ਹੋਇਆ ਨਾ। ਸੇ ਰੇਟ ਬਾਈ ਹੁਣ ਕੇ ਜਾਇਜ਼ ਕਰ।
ਅਨਾਰ
ਰੇਟ ਠੀਕ ਹੈ ਜੀ, ਜੇ ਸਸਤੇ ਲੈਣੇ ਸਸਤੇ ਵੀ ਆ ਜੋ ਮੇਰੇ ਕੋਲ।
ਨਹੀਂ ਐ ਨਾ ਕਰ, ਨਹੀਂ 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 ਯਾਰ, ਸਪੈਸ਼ਲ ਆਇਆ ਚੱਲ ਕੇ ਮਾਨਸਾ ਤੋਂ ਐਡੀ ਗੱਲ ਨਹੀਂ, ਐ ਨਾ ਕਰੋ।
ਨਹੀਂ ਤਾਂ ਪੰਜਾਹ ਪੰਜਾਹ ਰੁਪਏ ਵਾਲੇ ਦੇ ਦਿੰਦੇ ਆ। ਉਹ ਵੀ ਕਿੰਨੂ ਕਿੰਨੂ ਮੌਸਮੀ ਹੋ।
ਚੱਲ ਤਿੰਨ ਸੌ ਦੇ ਦਾਂਗੇ ਦੋਨਾਂ ਦਾ, ਲੈ ਆ ਯਾਰ।
ਨਹੀਂ ਨਾ ਹੀ ਨਾ ਜੀ ਕਰੋ। ਜੇ ਵਧੀਆ ਬੂਟਾ ਲਾਣਾ ਫਿਰ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਮਿਲੂ।
ਫਿਰ ਹੋਰ ਕੀ ਹੈ?
ਜੇ ਆਮ ਜੇ ਲੈਣਾ ਚੱਲਦੇ ਜੇ ਬੂਟੇ ਉਹ ਦੇ ਦਿੰਦੇ।
ਚੱਲ ਲਿਆ ਯਾਰ, ਚੰਗਾ ਲਿਆ ਲਿਆ ਲਿਆ, ਕੋਈ ਗੱਲ
ਮਾੜਾ ਬੂਟਾ ਨਹੀਂ ਦਿੰਦੇ।
ਅਨਾਰ
ਨਹੀਂ। ਸੌ ਪੰਜਾਹ ਦਾ ਕੀ ਹੈ?
ਅਨਾਰ ਲਓਗੇ, ਛੋਟਾ ਲਓਗੇ ਡੇਢ ਸੌ ਦਾ ਮਿਲੂ, ਜੇ ਵੱਡਾ ਨਾਲ ਲੈਣਾ ਮੋਟਾ ਸਾਢੇ ਤਿੰਨ ਸੌ ਦਾ।
ਅਨਾਰ
ਉਹ ਤਾਂ ਮਹਿੰਗਾ ਯਾਰ ਨਾ,
ਠੀਕ ਹੈ, ਨਹੀਂ ਗਲਤ ਚੀਜ਼ ਨਹੀਂ।
ਆਪਣੇ ਹੋਵੇ ਲਾ।
ਉਹਨੂੰ ਹੀ ਆਪਾਂ ਦੂਏ ਨੂੰ ਬਣਾ ਕੇ ਦੇ
ਛੱਡ ਪਰੇ।
ਨਹੀਂ, ਨਾ ਤਾਂ ਹੋ ਜਾਂਦਾ ਆਪਣੇ ਤਾਂ ਵਧੀਆ ਲੱਗੂ ਹੋਈ ਵੀ ਆਪੇ।
ਦਈਏ ਵਧੀਆ।
ਅਮਰੂਦ ਤਾਂ ਲੈਣਾ ਕੋਈ ਅਮਰੂਦ?
ਅਮਰੂਦ ਲਾ ਲਓ ਵਧੀਆ ਅਲਾਹਾਬਾਦੀ,
ਇੱਕ ਵੱਡਾ, ਇੱਕ ਉਹ ਵੱਡੇ ਵੱਡੇ ਮੋਟੇ ਲੱਗਦੇ ਨੇ ਕਿਲੋ ਕਿਲੋ ਦੇ ਅਮਰੂਦ ਜਿਹਾ ਹੈਗਾ ਯਾਰ ਉਹ।
ਉਹ ਵੀ ਮਿਲ ਜੂ ਵਨ ਕੇ ਜੀ।
ਉਹ ਕਹਿੰਦੇ ਬੁੱਝਾ ਇੱਕ
ਉਹ ਡੇਢ ਸੌ ਦਾ ਜੀ।
ਉਹ ਵੱਡੇ ਮ- ਵੱਡਾ ਅਮਰੂਦ ਲਾਣਾ, ਐਡੇ ਐਡੇ ਲੱਗਦੇ ਹੁੰਦੇ ਨੇ ਉਹ, ਲੱਗਦਾ ਤਾਂ ਇੱਕ ਅੱਧਾ ਹੀ ਹੁੰਦਾ ਉਹਦੇ ਹਨਾ। ਚਲੋ ਦੇਖਦੇ ਆ, ਦੋ ਬੂਟੇ ਤਾਂ ਲੈ ਲਏ ਆਪਾਂ, ਬਾਕੀ ਹੋਰ ਦੇਖਦੇ ਆ ਜੇ ਕੋਈ ਲੈਣਾ ਹੋਇਆ, ਬਣਾਉਣੇ ਆ ਵਿਚਾਰ।
ਵਿਹੜੇ ਦਾ ਉਥੋਂ ਦੋ ਇੱਟਾਂ ਕੱਢ ਕੇ ਪਿੱਪਲ ਕੋਲੋਂ ਅੰਦਰਲੇ ਪਾਸੇ ਲਾ ਦੇ।
ਉਰਲੇ ਪਾਸੇ ਹਾਂ ਕਿੰਨੂ ਤਾਂ ਉੱਥੇ ਹੀ ਲਾਵਾਂਗੇ ਅੰਦਰ ਹੀ ਵਿਹੜੇ 'ਚ, ਇਹਦਾ ਬਾਹਲਾ ਹੁੰਦਾ, ਆਪਾਂ ਤਾਂ ਲਾਉਂਦੇ ਨਹੀਂ। ਨਾਲੇ ਉੱਥੇ ਕੋਈ ਉਹ ਵੀ ਹੈ ਨਹੀਂ ਆਪਣੇ ਕਿਹੜਾ ਕੋਈ ਪਸ਼ੂ ਮੁੱਸਦਾ।
ਉਹਦੇ ਗਲਤੀ ਹੋ ਗਈ, ਬਾਹਰ ਨਹੀਂ ਰਹਿੰਦਾ।
ਹੂੰ,
ਉੱਥੇ ਸਾਰੇ ਕੁਛ ਮਰਜ਼ੀ ਲਾਈ ਜਾਂਦੇ ਅੰਦਰ।
ਚਲੋ ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ।